ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਸਾਰਿਆਂ ਦਾ? ਤੇ ਸਾਰੇ ਠੀਕ ਹੀ ਹੋਣਗੇ। ਆਪਣਾ ਜਿਹੜਾ ਬਲੌਗ ਕੱਲ੍ਹ ਆਇਆ ਸੀ, ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ। ਮਤਲਬ ਮੇਰੇ ਕਹਿਣ ਦਾ ਮਤਲਬ ਵੀ ਜਿੰਨੇ ਵੀ ਮੈਂ ਮਤਲਬ ਬਲੌਗ ਪਾਉਂਦਾ, ਤੁਹਾਡਾ ਬਹੁਤ ਹੀ ਬਹੁਤ ਹੀ ਪਿਆਰ ਦਿੰਦੇ ਤੁਸੀਂ ਹਰੇਕ ਬਲੌਗ ਨੂੰ। ਅਤੇ ਦੂਜੀ ਗੱਲ ਇਹ, ਤੁਹਾਨੂੰ ਪਤਾ ਆਪਾਂ ਚੈਨਲ ਨਵਾਂ ਬਣਾਇਆ, ਥੋੜ੍ਹੇ ਦਿਨ ਹੀ ਹੋਏ ਹਜੇ, ਦੋ ਕੁ ਮਹੀਨੇ ਹੋਏ ਆ। ਦੋ ਮਹੀਨੇ 'ਚ ਤੁਸੀਂ ਇੰਨਾ ਵਧੀਆ ਰਿਸਪੌਂਸ ਦਿੱਤਾ ਵੀ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ, ਚੈਨਲ ਮੇਰਾ ਬਹੁਤ ਹੀ ਵਧੀਆ ਗਰੋ ਕੀਤਾ ਨਾ। ਅਤੇ ਮੈਨੂੰ ਕੋਈ ਉਮੀਦ ਨਹੀਂ ਸੀ ਵੀ ਚੈਨਲ ਮਤਲਬ ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰੋਗੇ, ਤੁਸੀਂ ਇੰਨਾ ਪਿਆਰ ਦਓਗੇ। ਬਹੁਤ ਜ਼ਿਆਦਾ ਪਿਆਰ ਦਿੱਤਾ ਮੈਨੂੰ। ਕੋਈ ਜਿਹੜੇ ਕੰਮ ਨੂੰ ਪੰਜ ਪੰਜ ਮਹੀਨੇ ਲੱਗਦੇ, ਛੇ ਛੇ ਮਹੀਨੇ ਲੱਗਦੇ, ਉਹ ਤੁਸੀਂ ਡੇਢ ਮਹੀਨੇ 'ਚ ਕੰਪਲੀਟ ਕਰਤਾ। ਡੇਢ ਮਹੀਨੇ 'ਚ ਆਪਣਾ ਸਾਰਾ ਚਲੋ ਵਧੀਆ ਹੋ ਗਿਆ ਸਿਸਟਮ ਜੋ ਵੀ ਆ। ਬਾਕੀ ਇੱਕ ਗੱਲ ਸੋਚਣ ਵਾਲੀ ਆ ਅਤੇ ਸਮਝਣ ਵਾਲੀ ਆ ਵੀ ਦੇਖੋ, ਅੱਜ ਤੱਕ ਮਾੜਾ ਤਾਂ ਕਦੀ ਕੀਤਾ ਨਹੀਂ ਕਿਸੇ ਦਾ। ਆਪਣੇ ਨਾਲ ਬਹੁਤ ਮਾੜੇ ਲੋਕ ਚੱਲੇ ਆ, ਮਾੜੇ ਕਰਕੇ ਜਾਂਦੇ ਆ, ਕਰ ਗਏ ਆ ਮਾੜੀ, ਕੋਈ ਪਰਵਾਹ ਨਹੀਂ। ਮੈਂ ਬਾਹਲੀ ਟੈਨਸ਼ਨ ਨਹੀਂ ਲਈ ਕਦੀ ਨਾ। ਚਲੋ ਜਿਹੜਾ ਬੰਦਾ ਦਿਲੋਂ ਕਰਦਾ ਹੋਵੇ ਉਹਦਾ ਕਰੋ, ਜਿਹੜਾ ਨਹੀਂ ਕਰਦਾ ਉਹਦਾ ਨਾ ਕਰੋ, ਹੈ ਨਾ। ਪਰ ਆਪਾਂ ਉਹਨਾਂ ਦਾ ਵੀ ਕੀਤਾ ਜਿਹੜੇ ਨਹੀਂ ਵੀ ਕਰਦੇ ਸੀ, ਚਲੋ ਉਹਨਾਂ ਨਾਲ ਵੀ ਆਪਾਂ ਵਧੀਆ ਚੱਲੇ ਹਾਂ। ਬਾਕੀ ਚੰਗੇ ਮਾੜੇ ਦਿਨ ਜਿਹੜੇ ਆ ਨਿਕਲ ਜਾਂਦੇ ਹੁੰਦੇ ਆ, ਅਤੇ ਜਿਹੜੀਆਂ ਗੱਲਾਂ ਹੁੰਦੀਆਂ ਨਾ ਉਹ ਨਹੀਂ ਭੁੱਲਦੀਆਂ। ਅਤੇ ਜਿਹੜਾ ਮਾੜਾ ਦਿਨ ਆ ਨਿਕਲ ਜਾਣਾ, ਜੋ ਵੀ ਮਾੜਾ ਟਾਈਮ ਹੋਵੇ ਬੰਦੇ 'ਤੇ ਸਾਰਾ ਨਿਕਲ ਜਾਣਾ, ਰੱਬ ਬੈਠਾ, ਪਰਮਾਤਮਾ ਬੈਠਾ, ਸਭ ਕੁਛ ਸਹੀ ਹੋ ਜਾਣਾ। ਪਰ ਜਿਹੜੀਆਂ ਗੱਲਾਂ ਹੁੰਦੀਆਂ, ਜਿਹੜੀਆਂ ਚਲਾਕੀਆਂ ਤੁਸੀਂ ਖੇਡਦੇ ਆ, ਜਿਹੜੀਆਂ ਤੁਸੀਂ ਕੀਤੀਆਂ ਆ, ਉਹ ਨਹੀਂ ਕਦੀ ਵੀ ਮਤਲਬ ਨਹੀਂ ਭੁੱਲਦੀਆਂ ਬੰਦੇ ਨੂੰ। ਤੁਸੀਂ ਜਿੰਨੇ ਮਰਜ਼ੀ ਬੰਦੇ ਮੂਹਰੇ ਭਾਵੇਂ ਸੋਨੇ ਦੇ ਬਣ ਕੇ ਨਾ ਆ ਜਾਓ, ਉਹ ਨਹੀਂ ਭੁੱਲਣੀਆਂ। ਅਤੇ ਬਾਕੀ ਕੋਈ ਕਹਿ ਜੇ ਮੈਂ ਕਿਸੇ ਨਾਲ ਮਾੜੀ ਕੀਤੀ ਹੋਵੇ ਅਤੇ ਜਾਂ ਕੋਈ ਵੀ ਕਹਿ ਜਾਵੇ ਵੀ ਤੂੰ ਕਿਸੇ ਨਾਲ ਮਾੜੀ ਕੀਤੀ, ਮੈਂ ਕਦੀ ਕਿਸੇ ਨਾਲ ਮਾੜਾ ਨਹੀਂ ਕੀਤਾ, ਹਮੇਸ਼ਾ ਵਧੀਆ ਹੀ ਕੀਤਾ, ਚੰਗਾ ਹੀ ਸੋਚਿਆ, ਕਦੀ ਕਿਸੇ ਦਾ ਮਾੜਾ ਨਹੀਂ ਕੀਤਾ ਅਤੇ ਨਾ ਕਦੀ ਮਾੜਾ ਸੋਚਿਆ ਅਤੇ ਨਾ ਹੀ ਮੇਰੇ ਤੋਂ ਰੱਬ ਕਰਾਵੇ, ਠੀਕ ਆ। ਹਮੇਸ਼ਾ ਵੱਧ ਚੜ੍ਹ ਕੇ ਕੀਤਾ ਹੋਊਗਾ। ਅਤੇ ਚਲੋ ਕੋਈ ਗੱਲ ਨਹੀਂ, ਪਰਮਾਤਮਾ ਦਾ ਹੱਥ ਪੂਰਾ ਸਿਰ 'ਤੇ ਆ। ਮੈਨੂੰ ਜੇ ਕੋਈ ਸੋਚਦਾ ਆ ਵੀ ਇਹ ਬੰਦੇ ਨੂੰ ਸਾਡੀ ਲੋੜ ਆ, ਇਹ ਸਾਡੇ ਤਰਲੇ ਮਾਰੂ, ਇਹ ਇੱਦਾਂ ਕਰੂ ਉੱਦਾਂ ਕਰੂ, ਵੀ ਉਹ ਆਪਣੇ 'ਚ ਉਹ ਹੈ ਨਹੀਂ ਹੈ ਨਾ। ਜਿਹੜਾ ਬੰਦਾ ਸਾਡਾ ਕਰਦਾ ਆਪਾਂ ਉਹਦਾ ਹੀ ਕਰਨਾ, ਅਤੇ ਹੁਣ ਨਹੀਂ ਆਪਾਂ ਉਹੋ ਜਿਹਾ ਹਿਸਾਬ ਰੱਖਣਾ। ਜੇ ਕੋਈ ਸੋਚੂਗਾ ਵੀ ਇਹ ਤੋਂ ਵਾਪਸ ਆਵਾਂਗੇ ਅਸੀਂ, ਇੱਦਾਂ ਹੋ ਜੂ, ਆਹ ਹੋ ਜੂ, ਫਿਰ ਵਾਪਸੀ ਮੈਂ ਤੁਹਾਨੂੰ ਬਿਠਾਉਣ ਵਾਲਾ ਹੈ ਨਹੀਂ ਹੁਣ, ਠੀਕ ਆ। ਤੁਹਾਡੇ ਨਾਲ ਮੈਂ ਵਾਪਸੀ ਮੈਂ ਗੱਲਾਂ ਕਰੂੰ, ਤੁਹਾਨੂੰ ਮੈਂ ਆਹ ਕਰੂੰ, ਆਹ ਕਰ ਦੂੰ ਨਾ, ਉਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਰਹਿ ਗਈਆਂ ਹੁਣ। ਅਤੇ ਬਾਕੀ ਜਿਹੜਾ ਤੁਸੀਂ ਇੰਨਾ ਪਿਆਰ ਦਿੱਤਾ ਅਤੇ ਪਿਆਰ ਦਿੰਦੇ ਪਏ ਹੋ, ਅਤੇ ਉਹ ਪਿਆਰ ਇੱਦਾਂ ਹੀ ਦਿੰਦੇ ਰਹੋ, ਪਿਆਰ ਕਰਦੇ ਰਹੋ। ਤੁਹਾਡੀ ਸਪੋਰਟ ਨਾਲ, ਤੁਹਾਡੀ ਤੁਹਾਡੀ ਸਪੋਰਟ ਨਾਲ ਇੱਥੇ ਤੱਕ ਆ। ਤੁਸੀਂ ਇੰਨਾ ਪਿਆਰ ਦਿੱਤਾ, ਤੁਸੀਂ ਪਿਆਰ ਦਿੰਦੇ ਪਏ ਹੋ ਅਜੇ ਤੱਕ ਵੀ, ਤਾਂ ਹੀ ਆਪਾਂ ਇੱਥੇ ਤੱਕ ਬੈਠੇ ਆਂਗੇ। ਅਤੇ ਬਾਕੀ ਥੋੜ੍ਹਾ ਜਿਹਾ ਹੁਣ ਧਿਆਨ ਮੈਂ ਯੂਟਿਊਬ ਵੱਲ ਦਿੱਤਾ ਅਤੇ ਜੇ ਮੈਂ ਧਿਆਨ ਦਿੱਤਾ ਆ, ਚਲੋ ਤੁਸੀਂ ਬਾਕੀ ਸਪੋਰਟ ਕੀਤੀ ਆ, ਤਾਂ ਕਰਕੇ ਚਲੋ ਸਾਰਾ ਕੁਝ ਚੱਲੀ ਜਾਂਦਾ ਪਿਆ ਸਿਸਟਮ। ਬਾਕੀ ਕਈ ਤਾਂ ਸੜ ਗਏ ਦੇਖ ਕੇ ਹੈ ਨਾ ਇਹ ਚੀਜ਼ਾਂ ਨੂੰ। ਚਲੋ ਕੋਈ ਗੱਲ ਨਹੀਂ, ਆਪਾਂ ਕਦੀ ਨਾ ਕਿਸੇ ਦਾ ਮਾੜਾ ਕੀਤਾ, ਨਾ ਹੀ ਰੱਬ ਕਰਾਵੇ ਅਤੇ ਨਾ ਹੀ ਮੈਂ ਕਰਨਾ। ਚੰਗਾ ਹੀ ਕਰੂੰਗਾ ਮੈਂ ਹਮੇਸ਼ਾ, ਭਲਾ ਹੀ ਭਲਾ ਹੀ ਕਰਦਾ ਹਰੇਕ ਦਾ, ਕਦੀ ਕਿਸੇ ਦਾ ਮਾੜਾ ਤਾਂ ਕਦੀ ਕੀਤਾ ਹੀ ਨਹੀਂ, ਠੀਕ ਨਹੀਂ? ਪਰ ਜਦੋਂ ਸਾਡੇ ਨਾਲ ਕੋਈ ਮਾੜਾ ਕਰਕੇ ਜਾਂਦਾ, ਫਿਰ ਦੁੱਖ ਤਾਂ ਲੱਗਦਾ ਹੀ ਆ। ਬੰਦਾ ਸੋਚਦਾ ਯਾਰ ਵੀ ਬੰਦੇ ਦਾ ਮੈਂ ਕਿੰਨਾ ਕੀਤਾ ਸੀ, ਵੀ ਉਹ ਬੰਦੇ ਦਾ ਮੈਂ ਬਹੁਤ ਕੀਤਾ ਨਾ, ਪਰ ਇਹ ਬੰਦਾ ਸਾਡੇ ਨਾਲ ਕੀ ਕਰ ਗਿਆ ਜਾਂ ਕੁਛ ਵੀ ਹੈ ਨਾ, ਬਹੁਤ ਕੁਛ ਸੋਚਣਾ ਪੈਂਦਾ। ਬੰਦਾ ਸੋਚਦਾ, ਬੰਦਾ ਇਕੱਲਾ ਬੈਠਾ ਬਹੁਤ ਕੁਛ ਸੋਚਦਾ। ਧੋਖੇ ਇੱਕ ਵਾਰੀ ਨਹੀਂ, ਧੋਖੇ ਬਹੁਤ ਮਿਲੇ ਆ। ਧੋਖੇ ਖਾ ਖਾ ਕੇ ਇੱਥੇ ਤੱਕ ਆਏ ਹਾਂ ਅਤੇ ਅੱਗੇ ਜਾਣਾ ਆ। ਸੋਚਿਆ ਜਾਵੇ ਹਜੇ ਕੁਛ ਨਹੀਂ ਹੈਗਾ ਕੋਲ, ਅਤੇ ਹੌਲੀ ਹੌਲੀ ਚਲੋ ਪਰਮਾਤਮਾ ਦੀ ਚਲੋ ਇੰਨੀ ਕੁ ਮਿਹਰ ਹੋ ਜਾਣੀ, ਮੈਨੂੰ ਪਤਾ ਸਭ ਕੁਛ ਹੋਊਗਾ ਇੱਕ ਦਿਨ ਕੋਲ। ਜਿਹੜੇ ਅੱਜ ਗੱਲਾਂ ਕਰਦੇ ਆ, ਉਹਨਾਂ ਦਾ ਆਪਾਂ ਮੂੰਹ ਬੰਦ ਕਰਾਵਾਂਗੇ। ਇੰਨੀ ਗੱਲ ਆਪਾਂ ਹਿੱਕ ਠੋਕ ਕੇ ਕਹਿੰਦੇ ਹਾਂ ਵੀ ਮੈਨੂੰ ਰੱਬ ਨੇ ਹੱਥ ਪੈਰ ਦਿੱਤੇ ਆ, ਮੈਂ ਮੈਂ ਇੰਨੇ 'ਚ ਖੁਸ਼ ਹਾਂ। ਮੈਂ ਆਪਣੇ ਹੱਥੀਂ ਸਭ ਕੁਛ ਕਰ ਸਕਦਾ ਹਾਂ, ਮੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਹੈਗੀ, ਠੀਕ ਆ। ਅਤੇ ਬਾਕੀ ਪਰਮਾਤਮਾ ਬੈਠਾ ਤੁਹਾਨੂੰ ਉੱਤੇ ਲੈ ਕੇ ਜਾਣ ਵਾਲਾ। ਜੇ ਤੁਸੀਂ ਅੱਜ ਇੱਥੇ ਆ ਨਾ, ਤੁਸੀਂ ਇਹ ਨਾ ਸੋਚੋ ਵੀ ਤੁਸੀਂ ਅੱਜ ਇੱਥੇ ਆ, ਤੁਸੀਂ ਬਹੁਤ ਸ਼ਾਹ ਬਣ ਗਏ ਆ, ਹੈ ਨਾ। ਤੁਸੀਂ ਇਹ ਚੀਜ਼ ਦਾ ਹੰਕਾਰ ਹੋ ਜਾਂਦਾ ਜਦੋਂ ਰੱਬ ਨਾ ਪਹਿਲਾਂ ਤੁਹਾਨੂੰ ਪਰਖਦਾ ਹੁੰਦਾ। ਰੱਬ ਤੁਹਾਨੂੰ ਜਦੋਂ ਕੋਈ ਚੀਜ਼ ਦਿੰਦਾ ਆ, ਤੁਸੀਂ ਸੋਚ ਲੈਂਦੇ ਆ ਵੀ ਸਾਨੂੰ ਤਾਂ ਰੱਬ ਨੇ ਆਹ ਚੀਜ਼ ਦੇ ਦਿੱਤੀ ਆ। ਤੁਸੀਂ ਉਹ ਚੀਜ਼ ਨੂੰ ਲੈ ਕੇ ਇੰਨੇ ਕੁ ਖਰੇ ਬਣਦੇ ਆ ਨਾ ਆਪਣੇ ਆਪ 'ਚ, ਅਸੀਂ ਬਹੁਤ ਖਰੇ ਹਾਂ, ਸਾਡੇ ਤੋਂ ਜਿਹੜੀ ਚੀਜ਼ ਇਹ ਤੋਂ ਤਾਂ ਹੈ ਹੀ ਨਹੀਂ। ਉਹ ਆਕੜਾਂ ਕਰਦੇ ਆ ਜਿਹੜੀਆਂ ਨਾ, ਉਹ ਆਕੜਾਂ ਉਕੜਾਂ ਸਾਰੀਆਂ ਇੱਕ ਦਿਨ ਇੱਥੇ ਆ ਜਾਣੀਆਂ। ਤੁਸੀਂ ਫਿਰ ਇੱਥੋਂ ਇੱਧਰ ਨੂੰ ਆਉਣਾ ਅਤੇ ਇੱਧਰੋਂ ਤੁਹਾਨੂੰ ਉੱਧਰ ਨੂੰ ਭੇਜ ਦੇਣਾ। ਇਸ ਕਰਕੇ ਕਦੀ ਆਕੜ ਨਾ ਕਰੋ। ਪਰਮਾਤਮਾ ਜੇ ਦਿੰਦਾ ਆ ਅਤੇ ਪਰਮਾਤਮਾ ਛੱਪੜ ਪਾੜ ਕੇ ਦਿੰਦਾ, ਖੋਹ ਵੀ ਇੱਦਾਂ ਲੈਂਦਾ ਉਹ। ਅਤੇ ਰੱਬ ਤੋਂ ਡਰ ਕੇ ਰਹੋ ਅਤੇ ਜਿਹੜੀਆਂ ਚਲਾਕੀਆਂ ਤੁਸੀਂ ਕਰਦੇ ਆ, ਇਹ ਚਲਾਕੀਆਂ ਬੰਦ ਕਰ ਲਓ, ਚਲਾਕੀਆਂ ਨਹੀਂ ਕੰਮ ਆਉਣੀਆਂ। ਅਤੇ ਬਾਕੀ ਲਵ you all. ਤੁਸੀਂ ਇੰਨਾ ਪਿਆਰ ਦਿੰਦੇ ਹੋ, ਤੁਸੀਂ ਇੰਨੀ ਸਪੋਰਟ ਕਰਦੇ ਹੋ, ਤੁਹਾਡੀ ਸਪੋਰਟ ਕਰਕੇ ਇੱਥੇ ਹਾਂ। ਅਤੇ ਜਿਹੜੇ ਬੈਡ ਕਮੈਂਟ ਵੀ ਕਰਦੇ ਆ, ਉਹਨਾਂ ਨੂੰ ਵੀ ਆਪਾਂ ਕਦੀ ਰਿਪਲਾਈ ਨਹੀਂ ਕੀਤਾ, ਨਾ ਮੈਂ ਕਰਨਾ। ਮੇਰੇ ਨਾਲ ਦੇ ਰਿਪਲਾਈ ਕਰ ਦਿੰਦੇ, ਵੱਖਰੀ ਗੱਲ ਆ, ਬਟ ਮੈਂ ਬਹੁਤ ਘੱਟ ਰਿਪਲਾਈ, ਮੈਂ ਇੱਕ ਵਾਰੀ ਕੀਤਾ ਸੀ ਰਿਪਲਾਈ ਅਤੇ ਉਹ ਵੀ ਕਿਸੇ ਕਰ ਬੈਠਾ। ਬਟ ਮੈਂ ਹੁਣ ਆਪਾਂ ਨਾ ਕਿਸੇ ਦਾ ਰਿਪਲਾਈ ਕਰੀਦਾ ਆ ਅਤੇ ਨਾ ਮੈਂ ਕਰਨਾ। ਉਹ ਵੀ ਮੈਨੂੰ ਪਤਾ ਆ, ਮੈਨੂੰ ਮੇਰੀ ਵੀਡੀਓ ਥੱਲੇ ਕੌਣ ਕਮੈਂਟ ਕਰਦਾ ਜਾਂ ਕੌਣ ਕਰਾਉਂਦਾ, ਮੈਨੂੰ ਸਾਰਾ ਹੀ ਪਤਾ ਹੈ ਨਾ। ਅਤੇ ਹੁਣ ਨਾ ਸੋਚਿਓ ਵੀ ਰਿਪਲਾਈ ਆਊਗਾ ਕਿਸੇ ਦਾ, ਕੋਈ ਨਾ। ਜਿਹੜੇ ਬੈਡ ਕਮੈਂਟ ਕਰਦੇ ਕਰੋ, ਸੌ ਵਾਰੀ ਕਰੋ, ਪਰ ਆਪ ਜਿਹੜੀ ਚੀਕਾਂ ਨਾ ਮਾਰਿਓ ਅਤੇ ਨਾ ਤੁਹਾਨੂੰ ਰਿਪਲਾਈ ਆਉਣਾ ਆ। ਤੁਸੀਂ ਇਹ ਸੋਚਦੇ ਹੋਗੇ ਮੈਂ ਤੁਹਾਨੂੰ ਇਨਬਾਕਸ 'ਚ ਆਊਂਗਾ, ਤੁਹਾਡੀ ਤੁਹਾਡੇ ਨਾਲ ਗੱਲ ਕਰੂੰਗਾ, ਨਹੀਂ, ਨਹੀਂ ਹੋਣੀ ਗੱਲ। ਮੇਰੀ ਰਿਕੁਐਸਟ ਵਿੱਚ ਉੱਨੀ ਸੌ ਦੋ ਹਜ਼ਾਰ ਮੈਸੇਜ ਪੈਂਡਿੰਗ ਪਿਆ ਹੋਇਆ ਅਤੇ ਮੇਰੇ ਤੋਂ ਟਾਈਮ ਹੀ ਨਹੀਂ ਹੁੰਦਾ ਵੀ ਰਿਪਲਾਈ ਕਰਾਂ, ਠੀਕ ਨਹੀਂ? ਬਾਕੀ ਕਰੋ ਬੈਡ ਕਮੈਂਟ, ਕੋਈ ਦਿੱਕਤ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੁਹਾਡੇ ਕਮੈਂਟਾਂ ਤੋਂ। ਤੁਸੀਂ ਜੋ ਮਰਜ਼ੀ ਕਰੋ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਠੀਕ ਆ। ਮੈਂ ਇਕੱਲਾ ਆ, ਇੱਕ ਮੇਰੀ ਮਾਤਾ ਮੇਰੇ ਨਾਲ ਆ, ਇੱਕ ਮੈਂ ਆ, ਮੇਰੇ ਤੋਂ ਉਹ ਤੋਂ ਵੱਧ ਮੇਰੇ ਨਾਲ ਕੋਈ ਨਹੀਂ ਹੈਗਾ। ਇਕੱਲਾ ਹੀ ਕਰਦਾ ਜੋ ਵੀ ਕਰਦਾ। ਮੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਹੈਗੀ, ਨਾ ਮੈਂ ਕਿਸੇ ਦਾ ਸਹਾਰਾ ਲੈਣਾ ਅਤੇ ਨਾ ਮੈਂ ਨਾ ਮੈਨੂੰ ਚਾਹੀਦਾ ਸਹਾਰਾ। ਜੇ ਚਾਹੀਦਾ ਹੁੰਦਾ ਅੱਜ ਨੂੰ ਮੈਂ ਬਹੁਤ ਬਹੁਤ ਕਿੱਥੇ ਚੱਲ ਜਾਂਦਾ ਮੈਂ। ਮੈਨੂੰ ਨਹੀਂ ਸਹਾਰਾ ਚਾਹੀਦਾ। ਜੋ ਵੀ ਮੈਂ ਕਰੂੰਗਾ, ਮੈਂ ਆਪਣੀ ਮਿਹਨਤ ਕਰਕੇ ਸਭ ਕੁਛ ਮੈਂ ਆਪ ਹੀ ਕਰਨਾ ਆ, ਅਤੇ ਭਾਵੇਂ ਮੈਨੂੰ ਸਾਲ ਲੱਗ ਜੇ, ਭਾਵੇਂ ਮੈਨੂੰ ਦੋ ਸਾਲ ਲੱਗ ਜੇ, ਮੈਂ ਆਪੇ ਆਪਣੀ ਮਿਹਨਤ ਕਰਕੇ ਮੈਂ ਅੱਗੇ ਜਾਣ ਜੋਗਾ ਹੈਗਾ ਆ ਅਤੇ ਮੈਂ ਚੱਲ ਜਾਣਾ ਆ। ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ। ਬਸ ਇੱਕ ਮੇਰੇ ਨਾਲ ਮੇਰੀ ਮਾਂ ਅਤੇ ਇੱਕ ਮੇਰਾ ਪਰਮਾਤਮਾ ਮੇਰੇ ਨਾਲ ਆ, ਉਸ ਤੋਂ ਵੱਧ ਮੈਨੂੰ ਕੁਛ ਨਹੀਂ ਚਾਹੀਦਾ, ਠੀਕ ਆ। ਅਤੇ ਬਾਕੀ ਰਹੀ ਗੱਲ ਪੈਸਿਆਂ ਦੀ, ਮੇਰੀ ਲਾਈਫ 'ਚ ਕੋਈ ਪੈਸਾ ਮੈਟਰ ਨਹੀਂ ਕਰਦਾ। ਮੈਨੂੰ ਪੈਸਿਆਂ ਨਾਲ ਕੋਈ ਪਿਆਰ ਨਹੀਂ, ਮੈਨੂੰ ਕੁਛ ਨਹੀਂ ਹੈਗਾ। ਜਦੋਂ ਮੇਰੇ ਤੋਂ ਹੋਣ ਉਦੋਂ ਵੀ ਮੇਰਾ ਖੁੱਲ੍ਹਾ ਖਰਚਾ ਹੁੰਦਾ, ਜਦੋਂ ਮੇਰੇ ਤੋਂ ਨਾ ਹੋਣ ਉਦੋਂ ਵੀ ਇਹੀ ਕੁਛ ਹੁੰਦਾ, ਠੀਕ ਨਹੀਂ? ਨਜ਼ਾਰੇ ਲਈਦੇ ਆਪਾਂ, ਨਾ ਕਦੀ ਸੋਚਿਆ ਨਾ ਕਦੀ ਸੋਚਣਾ। ਬਾਕੀ ਲਵ you all, thank. ਤੇ ਰਾਮੂ ਆਇਆ ਠੇਕੇ ਤੇ ਦਾਰੂ ਲੈਣ। ਰਾਮੂ ਭੈਣ ਕੁਲਚੇ ਵੇਚ ਕੇ ਪੈਸੇ ਪੂਰੇ ਮਸੀਂ ਕਰਦਾ ਦਾਰੂ ਦੇ। ਰਾਮੂ ਕੀ ਭੈਣ ਕਿਹੜੇ ਚੱਕਰਾਂ 'ਚ ਪਿਆ? ਹੋਰ ਫੇ ਠੀਕ ਆ, ਕਿਹੜੇ ਚੱਕਰਾਂ 'ਚ ਪਿਆ?
और महाराज उस्ताद बहुत बढ़िया था। चक्कर की कहना भाजी
ਅੰਕਲ ਜੀ ਆਲੂ ਰੋਟੀ। ਭੈਣ ਰਾਮੂ ਦੇ ਪੈਸੇ ਨਹੀਂ ਪੂਰੇ ਹੁੰਦੇ।
पर्ची है, पर्ची लेके मैं तो बोला दारू पर्ची है, पर्ची आ रही है।
ਅੱਛਾ, ਐ ਦਾਰੂ ਚੱਲਦੀ ਫੇਰ ਐ।
ਉੱਥੇ ਕਿੱਥੇ रहता भाई?
ਆਓ ਸਾਹਮਣੇ
वो तो ਉੱਥੇ रहता है, उधर कितने रहता
ਪਿੰਡ ਵੀ ਆਓ। ਰਾਮੂ ਕੁਲਚੇ ਹੈਗੇ ਹੈਂ?
और
ਖਵਾ ਫਿਰ
नहीं उस्ताद तू तो रहता, मैं उधर पूछ रहा हूँ ठीक काम करता है भाई?
ਕੁਲਚਾ ਖਾਣਾ ਮੈਂ ਤੇਰੇ ਤੋਂ ਅੱਜ। ਮੈਂ ਜਿਮ ਟ੍ਰੇਨਰ।
ये अंदर है बॉडी तेरी बन गई,
ਰਾਮੂ ਆਪਣਾ ਭਰਾ ਹੈ। ਰਾਮੂ ਬੋਡੀ ਬਣ ਗਈ ਆ,
आगे तेरी बॉडी बन गई, ज्यादा बॉडी बनाने का नहीं सही है, इतनी बहुत है ना ना इतनी बहुत है भाई।
ਸਹੀ ਹੈ। ਇੰਨਾ ਕੁ ਡੋਲਾ ਡੋਲਾ ਠੀਕ ਆ ਹਨਾ?
हम्म
ਰਾਮੂ ਨੇ ਕਹਿਤਾ ਇੰਨੀ ਬੋਡੀ ਬਹੁਤ ਹੈ, ਇਸ ਤੋਂ ਵੱਧ ਨਹੀਂ ਵਧਾਉਣੀ ਆਪਾਂ, ਠੀਕ ਨੀ?
ना सही बात है
ਹੁਣ ਕੁਲਚਾ ਖਵਾ ਕੇ। ਲੋ ਜੀ, ਠੇਕੇ ਤੇ ਆਇਆ ਰਾਮੂ।
तेरी इतनी बॉडी सही है।
इतनी बोरी ठीक है ना? इससे ज़्यादा नहीं करूँगा, इतनी ठीक है।
यार
हैं ਰਾਮੂ ਡੋਲਾ ਇੰਨਾ ਕੁ ਬਹੁਤ ਆਪਣਾ।
तो कुलचे खा ले मैं मैं भी चलिया साला अंदर
ਇੱਕ ਦੇ ਦੇ, ਇੱਕ ਹੀ ਖਾਣਾ, ਉਹਦਾ ਰੋਟੀ ਖਾ ਕੇ ਆਇਆ। ਚੱਲ ਇੱਕ ਖਾ ਲੈਂਦਾ।
ठीक है साला टाइम हो गया, मैं तो पहुंचे बैठ जाऊँ।
ਦੋਸਤੋ ਆ ਵੀ ਸਵਾਦ ਵੱਖਰਾ ਹੀ ਆ ਕੁਲਚਿਆਂ ਦਾ। ਉਹ ਮੈਂ ਭਰਾ ਉੱਦੇ ਖੜਾ ਆ, ਕਹਿੰਦਾ ਜਿੰਮ ਵਾਲੇ ਇੱਥੇ ਸ਼ਰਾਬਾਂ ਪੀਂਦੇ ਆ ਯਾਰ। ਰਾਮੂ ਦੇਖ ਲੈ ਯਾਰ, ਹੈ ਖੜੇ ਹੋਣਾ ਵੀ ਮੈਂ ਜੋ ਉਹੀ ਚੱਕਰ ਹੀ ਆ ਨਾ।
माँ बाप होता
ਹਜੇ ਦੇਖ ਲਾ ਆਪਾਂ ਕਦੀ ਕੁਝ ਖਾਧਾ ਨਹੀਂ ਗਲਤ।
बहुत करना पर यार,
ਹੂੰ
खाली तुम बाहर खड़ा हो ना जग आएगा ये बदनामी होती है।
ਬਾ ਬਦਨਾਮੀ ਹੈ। ਚੱਲ ਰਾਮੂ ਕੋਈ ਨਾ, ਪਤਾ ਹੀ ਆ ਲੋਕਾਂ ਨੂੰ ਆਪਾਂ ਕੀ ਕਰਦੇ ਆ, ਕਦੀ ਗਲਤ ਕੰਮ ਕੀਤਾ ਹੀ ਨਹੀਂ ਹੈਗਾ।
हाँ जी
ਉਹਦਾ ਘਰ ਦੇ ਲਾਗੇ ਠੇਕਾ ਆ, ਰੋਟੀ ਦੇਣਾ ਹੀ ਠੇਕੇ ਵਾਲੇ ਅੰਕਲ ਨੂੰ ਤਾਂ ਆਪਾਂ ਦੇਈਦੀ ਆ ਨਾ। ਤੇ ਤਾਂ ਕਿਹਾ ਕੁਲਚਾ ਖਾ ਲਈਏ ਇੱਕ ਅੱਧਾ, ਕੁਲਚਾ ਖਾਣ ਦੇ ਇੱਕ ਅੱਧਾ ਬਣਾ ਕੇ।
ਮੂੰਹ ਪਿਆਜ਼ ਪਾ ਦੀ ਜ਼ਿਆਦਾ ਹਨਾ।
सब प्याज बाजू।
ਹਾਂ, ਇੱਥੇ ਰੱਖ।
कल साला कोई नहीं मिले छोले खाने वाला।
ਹਾਂ
कल साले बहुत मांग रहे छोले।
ਭਾਈ,
कल छोले वाले बहुत मांग रहे हो, छोले दे दे।
ਹਾਂ, ਕਿਸੇ ਦਿਨ ਆ ਜਾਂਦੇ, ਕਿਸੇ ਦਿਨ ਆਉਂਦੇ ਨਹੀਂ ਫੇਰ।
आज को कोई नहीं आया। हम्म।
ਇੱਦਾਂ ਹੀ ਚੱਲਦਾ ਕੰਮ ਹੌਲੀ ਹੌਲੀ। ਕੋਈ ਵੀ ਕੰਮ ਆ, ਟਾਈਮ ਲੱਗਦਾ ਹਨਾ।
हाँ जी, हाँ जी, हाँ जी।
ਕਿਸੇ ਵੇਲੇ ਨਹੀਂ ਵੀ ਚੱਲਦਾ, ਕਿਸੇ ਵੇਲੇ ਚੱਲ ਵੀ ਜਾਂਦਾ।
और शटर नहीं है यार तेरी।
ਸਿਸਟਰ, ਵੀਡੀਓ ਦੇਖ ਕੇ ਨਹੀਂ ਚੱਲੀ?
हाँ, वो वाली। हाँ।
ਕਿਹਾ ਲੋਕਾਂ ਨੇ ਪੁੱਛਿਆ ਹੀ ਵੀ ਕੀ ਕਹਿੰਦੇ ਸੀ?
हाँ, बहुत बहुत पूछा है, बोले राम ये कुड़ी कौन है मेरी यार, हमारी शटर है छोटी वाली।
ਰਾਮੂ, ਉਹਨਾਂ ਦੇ ਬਹੁਤ ਫੋਲੋਵਰ ਆ ਯਾਰ, ਉਹਨਾਂ ਨੂੰ ਲੋਕੀ ਦੇਖਦੇ ਆ, ਐਕਸ਼ਨ ਮਾਰਦੇ ਐਕਸ਼ਨ ਉਹ।
हम्म। नहीं आएगी तो यार दसिए भाई यार।
ਫੇਰ ਬਣਾਵਾਂਗੇ ਵੀਡੀਓ ਇੱਕ।
नहीं आएगी तो दसना है।
ਹਾਂ, ਕੋਈ ਨਾ, ਆ ਜਾਣਾ ਉਹਨੇ ਥੋੜੇ ਦਿਨਾਂ ਤੱਕ। ਵੀਡੀਓ ਬਹੁਤ ਚੱਲੀ ਉਹ।
बहुत चलिए यार।
ਇੱਕ ਗੋਲ ਗੱਪੇ ਵਾਲੀ ਵੀ ਪਾਈ ਹੈ, ਉਹ ਵੀ ਬਹੁਤ ਚੱਲੀ।
अच्छा जी।
ਹਾਂ,
हम्म।
ਕੀ ਕਹਿੰਦੇ ਸੀ ਵੀ ਕੁੜੀ ਕਿੱਥੇ ਆ ਉਹ?
बोली कुड़ी कहते कि मैंने यार वो हमारी शटर है उसको ला के लेके जाओ।
ਹਾਂ, ਆਹੋ, ਹਾਈਵੇ ਤੇ ਖੜੇ ਆ ਕੁਲਚਾ ਖਾਣ ਲਈ। ਉਹ ਲਾਗੇ ਆਪਣਾ ਘਰ ਆ। ਉਹ ਵੀ ਤਿਆਰ ਹੋ ਗਿਆ ਆਪਣਾ ਸਾਰਾ ਸਮਾਨ ਜੀ। ਕੁਲਚਾ ਹੋ ਗਿਆ ਰੈਡੀ। ਅੰਮੂ, ਹੋ ਗਿਆ ਰੈਡੀ ਕੁਲਚਾ?
हाँ जी, हाँ जी सर।
ਰਾਮੂ ਦੇ ਕੁਲਚੇ ਕਿੰਨੇ ਕਿੰਨੇ ਖਾਦੇ ਆ, ਕਮੈਂਟ ਕਰਕੇ ਦੱਸਿਓ। ਲੈ ਵੀ ਪੈਸੇ ਵੀ ਦੇ ਦਿੱਤੇ ਵਾਪਸ। ਕੁਲਚਾ ਘਰੇ ਜਾ ਕੇ ਖਾਂਦਾ ਹੁਣ ਮੈਂ, ਠੀਕ ਨਹੀਂ? ਮਿਲਦੇ ਆ ਸਾਰਿਆਂ ਨੂੰ।